ਪੰਜਾਬੀ ਸਿੰਗਰ ਜਸਬੀਰ ਜੱਸੀ ਪਹੁੰਚਿਆ ਸ਼੍ਰੀ ਹਰਿਮੰਦਰ ਸਾਹਿਬ, ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਅੱਜ ਦਿਨ ਸ਼ੁੱਕਰਵਾਰ ਉਨੱਤੀ ਤਰੀਕ, ਸਮਾਂ ਸਾਢੇ ਪੰਜ ਵਜੇ ਦੇ ਕਰੀਬ ਪੰਜਾਬੀ ਸਿੰਗਰ ਸ਼੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ। ਉੱਥੇ ਪਹੁੰਚ ਕੇ ਉਹਨਾਂ ਵੱਲੋਂ ਨਤਮਸਤਕ ਹੋਇਆ ਜਾ ਰਿਹਾ ਹੈ। ਉੱਥੇ ਹੀ ਸਿੰਗਰਾਂ ਨੂੰ, ਕਲਾਕਾਰਾਂ ਨੂੰ ਇੱਕ ਮੈਸੇਜ ਦਿੱਤਾ ਹੈ ਕਿ ਕਿਸੇ ਵੀ ਕਲਾਕਾਰ ਸਿੰਗਰ ਨੂੰ ਪੋਲੀਟੀਕਲ ਪਾਰਟੀਆਂ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੀਦਾ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਜਾਓਗੇ ਜੀ?
ਅੱਜ ਦਰਬਾਰ ਸਾਹਿਬ ਆਏ ਹੋ।
ਦਰਬਾਰ ਸਾਹਿਬ ਵਾਸਤੇ ਨਿਸ਼ਬਦ ਆ, ਸ਼ਬਦ ਤੋਂ ਇੱਥੇ ਹੋ ਨਹੀਂ ਸਕਦੇ ਕੋਈ ਵੀ, ਕਿ ਸ਼ਬਦ ਤੇ ਇੱਥੋਂ ਹੀ ਮਿਲਣਗੇ ਔਰ ਐਨਰਜੀ ਇੱਥੋਂ ਮਿਲੇਗੀ, ਇੱਥੋਂ ਨਿਮਰ ਨਿਮਰਤਾ ਜਿਹੜੀ ਹੈ ਉਹ ਇੱਥੋਂ ਮਿਲੇਗੀ, ਸਹਿਜਤਾ ਜਿਹੜੀ ਇੱਥੋਂ ਮਿਲੇਗੀ ਮਿਲੇਗੀ ਸਰਲਤਾ ਇੱਥੋਂ ਮਿਲੇਗੀ ਔਰ ਨੀਵੇਂ ਰਹਿਣਾ ਇੱਥੋਂ ਮਿਲੇਗਾ। ਤੇ ਇਹਦੇ ਵਾਸਤੇ ਬਾਕੀ ਸ਼ਬਦ ਨਹੀਂ ਹੈ ਇੱਥੇ, ਸਭ ਬਸ ਸਿੱਖਣ ਆਉਂਦੇ ਲੋਕ, ਐਨਰਜੀ ਲੈਂਦੇ ਆ। ਔਰ ਅਸੀਂ ਖੁਸ਼ਕਿਸਮਤ ਹਾਂ ਕਿ ਅਸੀਂ ਪੰਜਾਬ ਦੇ ਜੰਮਪਲ ਹਾਂ। ਪੰਜਾਬ ਸਾਨੂੰ ਪਤਾ ਕਿ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਕੀ ਸੀਗੇ, ਉਹ ਉਹ- ਉਹਨਾਂ ਦੀ ਬਾਣੀ ਕੀ ਕਹਿੰਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ, ਗੁਰੂ ਅਰਜਨ ਦੇਵ ਮਹਾਰਾਜ ਦੀ ਕੁਰਬਾਨੀ ਕੀ ਕੀਤੀ- ਕਹਿੰਦੀ ਹੈ ਜਾਂ ਗੁਰੂ ਤੇਗ ਬਹਾਦਰ ਸਾਹਿਬ ਦੀ। ਉਹ ਸਾਨੂੰ ਕਿਰਦਾਰ ਦਿੰਦੀ ਹੈ, ਸਾਨੂੰ ਜੀਣ ਦੀ ਜਾਚ ਦਿੰਦੀ ਹੈ। ਸੋ ਇੱਥੇ ਆ ਕੇ ਤੇ ਹਮੇਸ਼ਾ ਹੀ ਹਮੇਸ਼ਾ ਹੀ ਬਹੁਤ ਸਾਰੇ ਭਾਜੀ, ਇੱਕ ਗਾਣਾ ਹੁਣ ਹੋ- ਹੋਕੇ ਕਰਕੇ ਗਾਣਾ ਆ ਰਿਹਾ, ਫਿਰ ਕਈ ਗਾਣੇ ਹੈ, ਫਿਰ ਡਾਂਸਿੰਗ ਗਾਣੇ ਵੀ ਹੈ ਕਈ, ਬਟ ਆਪਾਂ ਉਹਦਾ ਜ਼ਿਕਰ ਕਰਾਂਗੇ ਕਿਸ ਦਿਨ, ਫਿਰ ਆਵਾਂਗੇ ਤੇ ਉਹਦੀ ਪ੍ਰੈਸ ਕਾਨਫਰੰਸ ਕਰਾਂਗੇ।
ਆਉਣ ਵਾਲੇ
ਮੇਰੇ ਖਿਆਲ 'ਚ ਨਾ ਪੋਲਿਟਿਕਸ ਵਿੱਚ ਕਦੀ ਨਹੀਂ ਕਲਾਕਾਰਾਂ ਨੂੰ ਆਉਣਾ ਚਾਹੀਦਾ। ਅ, ਮੇਰਾ ਵੀ ਹੁਣ ਪਿੱਛੇ ਜਿਹੇ ਰੌਲਾ ਪਾਤਾ ਸੀਗਾ ਲੋਕਾਂ ਨੇ ਵੀ ਮੈਂ ਲੜ ਰਿਹਾ, ਪਰ ਮੈਂ ਤਾਂ ਕਦੀ ਵੀ ਨਹੀਂ ਲੜ ਰਿਹਾ। ਚਲੋ ਇਹ ਵੀ ਅੱਛਾ ਹੋ ਗਿਆ ਕਿ ਤੁਸੀਂ ਅੱਜ ਮੀਡੀਆ, ਮੈਂ ਰੀਲ ਬਣਾਉਣਾ ਚਾਹੁੰਦਾ ਸੀ ਇਹਦੀ ਤੇ ਅੱਜ ਮੀਡੀਆ ਸਾਰਾ ਇਕੱਠਾ ਹੋਇਆ। ਕਦੀ ਵੀ ਨਹੀਂ ਲੜਨਾ ਚਾਹੁੰਦਾ। ਉਹਦਾ ਕਾਰਨ ਕੀ ਹੈ ਕਿ ਮੈਨੂੰ ਲੱਗਦਾ ਕਲਾਕਾਰ ਜਿਹੜਾ ਸਮਾਜ ਵਾਸਤੇ ਕੰਮ ਨਹੀਂ ਕਰ ਸਕਦਾ, ਉਹਦੀ ਆਦਤ ਨਹੀਂ ਹੁੰਦੀ। ਉਹਦੇ ਵਾਸਤੇ ਅਲੱਗ ਤਰ੍ਹਾਂ ਦਾ ਇੱਕ ਮਾਈਂਡਸੈਟ ਹੁੰਦਾ, ਅਲੱਗ ਤਰ੍ਹਾਂ ਦਾ ਇੱਕ ਤੁਹਾਡਾ ਜੀਵਨ ਹੁੰਦਾ ਤੇ ਅ, ਨਾ ਹੀ ਉਹਦਾ ਉਹਦਾ ਕੋਈ ਮੈਨੂੰ ਲੱਗਦਾ ਉਹ ਉਹ- ਉਹਦਾ ਕੰਮ ਹੀ ਨਹੀਂ ਹੈ। ਕਲਾਕਾਰ ਨੂੰ ਨਹੀਂ ਆਉਣਾ ਚਾਹੀਦਾ। ਮੈਂ ਬਹੁਤ ਕਲਾਕਾਰਾਂ ਨੂੰ ਦੇਖਿਆ, ਮੈਂ ਨਾਮ ਨਹੀਂ ਲਵਾਂਗਾ, ਇੱਥੇ ਕੰਟਰੋਵਰਸੀ ਹੋਏਗੀ। ਬਹੁਤ ਕਲਾਕਾਰ ਜਿਹੜੇ ਆਏ ਨੇ ਈਵਨ ਗੁਰਦਾਸਪੁਰ 'ਚ, ਈਵਨ ਅੰਮ੍ਰਿਤਸਰ 'ਚ, ਇੱਧਰ ਉੱਧਰ, ਪਰ ਉਹਨਾਂ ਨੇ ਕੀਤਾ ਕੁਛ ਨਹੀਂ। ਸੋ ਕਲਾਕਾਰਾਂ ਨੂੰ ਨਹੀਂ ਆਉਣਾ ਚਾਹੀਦਾ, ਉਹੀ ਆਉਣ ਜਿਹੜੇ ਲੋਕ ਕੰਮ ਕਰ ਸਕਦੇ। ਭਾਜੀ, ਨਸ਼ਾ ਤੇ ਹੁਣ ਦੇਖੋ ਪਿੱਛੋਂ ਹੀ ਬੰਦ ਕਰਨਾ ਪੈਣਾ, ਸਰਕਾਰਾਂ ਹੀ ਬੰਦ ਕਰ ਸਕਦੀਆਂ, ਸਰਕਾਰਾਂ ਹੀ ਡੱਕੇ ਲਾ ਸਕਦੀਆਂ, ਸਰਕਾਰਾਂ ਪਾਲਿਸੀਜ਼ ਬਣਾ ਸਕਦੀਆਂ ਕਲਚਰ ਤੇ ਵੀ, ਨਸ਼ਿਆਂ ਤੇ ਵੀ। ਉਹ ਪਾਲਿਸੀ ਬਣਾ ਕੇ ਵਧੀਆ ਅਫਸਰ ਲੱਗਣ ਜਿਹੜੇ ਜਿਹੜੇ ਕਰਪਟ ਨਾ ਹੋਣ, ਜਿਹੜੇ ਜਿਹੜੇ ਹਰ ਤਰੀਕੇ ਨਾਲ ਨਿਪੁੰਨਤਾ ਦੇ ਨਾਲ ਕੰਮ ਕਰਨ ਤੇ ਨਿਡਰਤਾ ਦੇ ਨਾਲ ਕੰਮ ਕਰਨ। ਤੇ ਨਸ਼ੇ ਤੇ ਖ- ਖਤਮ ਕਰਨਾ ਕੋਈ ਮਤਲਬ ਵੱਡੀ ਗੱਲ ਹੈ ਨਹੀਂ। ਸਰਕਾਰ ਜਦੋਂ ਚਾਹੇਗੀ ਜੋ ਖਤਮ ਕਰਨਾ ਉਹ ਖ- ਖਤਮ ਕਰ ਸਕਦੀ ਹੈ।
ਠੀਕ ਠੀਕ।